ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ। 24 ਫਰਵਰੀ 2025, ਇਹ 24 ਫਰਵਰੀ 2025, ਇਹ ਦਿਨ ਉਹ ਦਿਨ ਸੀ ਜਦੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ 88 ਜਿਹੜੇ ਹੈਗੇ ਨੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ, ਉਹਨਾਂ ਦੇ ਨਾਮਾਂ ਦੀ ਘੋਸ਼ਣਾ ਕੀਤੀ ਸੀ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਜਿਹੜੇ 88 ਦੇ 88 ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਘੋਸ਼ਣਾ ਹੋਈ ਸੀ, ਉਹ ਸ਼ੁੱਧ ਤੌਰ ਤੇ ਵਲੰਟੀਅਰ ਦੱਸੇ ਗਏ ਸੀ ਕਿ ਸਰਕਾਰ ਨੇ ਵਲੰਟੀਅਰ ਨੂੰ ਇਨਾਮ ਦਿੱਤਾ ਹੈ, ਸਰਕਾਰ ਨੇ ਉਹਨਾਂ ਪੁਰਾਣੇ ਵਲੰਟੀਅਰਾਂ ਦਾ ਮਾਨ ਸਨਮਾਨ ਕੀਤਾ ਹੈ। ਘੋਸ਼ਣਾ ਹੋ ਗਈ, ਘੋਸ਼ਣਾ ਤੋਂ ਬਾਅਦ ਪੁਰਾਣੇ ਵਲੰਟੀਅਰਾਂ ਦੇ ਵਿੱਚ ਬੜੀ ਖੁਸ਼ੀ ਪਾਈ ਗਈ। ਇਤਨਾ ਕਹਿ ਸਕਦਾ, ਜਿਹੜੇ ਲੋਕ ਕਾਫੀ ਸਾਲਾਂ ਤੋਂ ਇਸ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੇ ਵੀ ਰਾਹਤ ਦੀ ਸਾਂਸ ਲਈ, ਉਹਨਾਂ ਨੇ ਵੀ ਖੁਸ਼ੀ ਮਹਿਸੂਸ ਕੀਤੀ ਕਿ ਚਲੋ ਲਗਭਗ 3 ਸਾਲ ਦੇ ਬਾਅਦ ਪੰਜਾਬ ਸਰਕਾਰ ਵੱਲੋਂ ਆਪਣੇ ਵਲੰਟੀਅਰਾਂ ਨੂੰ ਯਾਦ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੇ ਕੰਮਾਂ ਦਾ ਇਨਾਮ ਦਿੱਤਾ ਗਿਆ। ਉਸੇ ਤਰ੍ਹਾਂ ਹੀ ਜਿਹੜੇ 88 ਚੇਅਰਮੈਨਾਂ ਦੀ ਘੋਸ਼ਣਾ ਹੋਈ ਸੀ, ਉਹਨਾਂ 88 ਚੇਅਰਮੈਨ ਦੀ ਘੋਸ਼ਣਾ ਦੇ ਵਿੱਚ ਰਾਜਪੁਰਾ ਹਲਕੇ ਨਾਲ ਸੰਬੰਧਿਤ ਦੋ ਨਾਮ ਵੀ ਕਿਸੇ ਤੋਂ ਭੁੱਲੇ ਹੋਏ ਨਹੀਂ ਹਨ। ਉਹ ਦੋ ਨਾਮ ਸਨ ਰਾਜਪੁਰਾ ਮਾਰਕੀਟ ਕਮੇਟੀ ਤੋਂ ਜਿਹੜੇ ਚੇਅਰਮੈਨ ਲਾਏ ਗਏ ਉਹ ਦੀਪਕ ਸੂਦ, ਤੇ ਦੂਜੇ ਬਨੂੜ ਮਾਰਕੀਟ ਕਮੇਟੀ ਦੇ ਚੇਅਰਮੈਨ ਘੋਸ਼ਿਤ ਕੀਤੇ ਗਏ ਸਨ ਜਸਵੀਰ ਸਿੰਘ ਚੰਦੂਆ। ਇਹਨਾਂ ਦੋਨਾਂ ਦਾ ਸੰਬੰਧ ਕਹਿ ਸਕਦਾ ਰਾਜਪੁਰਾ ਹਲਕੇ ਦੇ ਨਾਲ ਸੀ। ਪਰ ਇਹ ਵੀ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਕਿਸੇ ਤੋਂ ਲੁਕੀ ਹੋਈ ਨਹੀਂ ਸੀ ਕਿ ਜਿਹੜੇ ਇਹ ਦੋਨੋਂ ਜਿਹੜੇ ਚੇਅਰਮੈਨ ਬਣੇ, ਸ਼ਾਇਦ ਕਿਸੇ ਵੱਡੇ ਲੀਡਰ ਦੀ ਨਾਰਾਜ਼ਗੀ ਦਾ ਕਾਰਨ ਵੀ ਬਣੇ। ਉਹ ਨਹੀਂ ਚਾਹੁੰਦੇ ਸਨ ਕਿ ਰਾਜਪੁਰਾ ਹਲਕੇ ਦੇ ਵਿੱਚ ਇਹ ਦੋਨੋਂ ਚੇਅਰਮੈਨ ਬਣਨ, ਕਿਉਂਕਿ ਉਹਨਾਂ ਦੀ ਇੱਛਾ ਸੀ ਕਿ ਜਿਹੜੇ ਉਹਨਾਂ ਦੇ ਪਸੰਦ ਵਾਲੇ ਬੰਦੇ ਨੇ, ਜਿਨ੍ਹਾਂ ਨੂੰ ਉਹ ਚਾਹੁੰਦੇ ਨੇ, ਉਹ ਚੇਅਰਮੈਨ ਬਣਨ। ਪਰ ਮੁੱਖ ਮੰਤਰੀ ਵੱਲੋਂ ਜਾਂ ਕਹਿੰਦੇ ਪੰਜਾਬ ਸਰਕਾਰ ਵੱਲੋਂ ਨਾ ਇਹਨਾਂ ਨਾਮਾਂ ਦੀ ਘੋਸ਼ਣਾ ਕਰ ਦਿੱਤੀ ਗਈ ਸੀ। ਜੋ ਸਰਕਾਰ ਵੱਲੋਂ ਕਹਿ ਦਿੱਤਾ ਗਿਆ, ਉਹ ਹੋ ਗਿਆ। ਪਰ ਹੁਣ ਸਵਾਲ ਖੜ੍ਹਾ ਹੋ ਰਿਹਾ ਹੈ ਕਿ 24 ਫਰਵਰੀ ਨੂੰ ਘੋਸ਼ਣਾ ਹੋ ਗਈ, ਅੱਜ ਜਿਹੜੀ ਤਰੀਕ ਹੈ 19 ਅਪ੍ਰੈਲ ਹੋ ਗਈ, ਲਗਭਗ ਕਹਿ ਸਕਦੇ 2 ਮਹੀਨੇ ਦਾ ਸਮਾਂ ਬੀਤ ਚੁੱਕਿਆ, 2 ਮਹੀਨੇ ਦਾ ਸਮਾਂ ਬੀਤ ਚੁੱਕਿਆ ਤੇ ਬਨੂੜ ਦੇ ਜਿਹੜਾ ਚੇਅਰਮੈਨ ਘੋਸ਼ਿਤ ਕੀਤਾ ਗਿਆ ਸੀ ਜਸਬੀਰ ਸਿੰਘ ਚੰਦੂਆ, ਉਸ ਦੇ ਨਾਮ ਦੀ ਨੋਟੀਫਿਕੇਸ਼ਨ ਨਹੀਂ ਹੋ ਸਕੀ। ਇਸ ਲਈ ਕਹਿ ਸਕਦੇ ਹਾਂ ਉਹਦੀ ਤਾਜਪੋਸ਼ੀ ਨਹੀਂ ਕੀਤੀ ਜਾ ਸਕੀ, ਉਹਦੀ ਤਾਜਪੋਸ਼ੀ ਨਹੀਂ ਹੋ ਸਕੀ। ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਹੋ ਰਹੀ ਹੈ, ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ।
ਕਿਉਂਕਿ ਇੱਕ ਚਰਚਾ ਇਹ ਵੀ ਹੈ ਕਿ ਸ਼ਾਇਦ ਕੋਈ ਵੱਡਾ ਨੇਤਾ ਇਹ ਕੋਸ਼ਿਸ਼ ਕਰ ਰਿਹਾ ਹੋਵੇ ਕਿ ਉਸ ਦੀ ਥਾਂ ਤੇ ਉਹਦਾ ਕੋਈ ਚਹੇਤਾ ਉਸ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਜਾਵੇ। ਇਹ ਚਰਚਾਵਾਂ ਦਾ ਬਾਜ਼ਾਰ ਰਾਜਨੀਤਿਕ ਗਲਿਆਰਿਆਂ ਵਿੱਚ ਗਰਮ ਹੈ, ਕਿਉਂਕਿ 2 ਮਹੀਨੇ ਲਗਭਗ ਸਮਾਂ ਬੀਤਣ ਦੇ ਬਾਵਜੂਦ ਵੀ ਨੋਟੀਫਿਕੇਸ਼ਨ ਨਾ ਹੋਣਾ, ਤਾਜਪੋਸ਼ੀ ਨਾ ਹੋਣਾ, ਤਾਂ ਜ਼ਰੂਰ ਹੈ ਕਿ ਕਈ ਤਰ੍ਹਾਂ ਦੇ ਸਵਾਲ ਤਾਂ ਰਾਜਨੀਤਿਕ ਗਲਿਆਰੇ ਵਿੱਚ ਖੜ੍ਹੇ ਕਰੇਗਾ ਹੀ। ਹੁਣ ਇੰਤਜ਼ਾਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਜਸਵੀਰ ਸਿੰਘ ਚੰਦੂਆ ਦੇ ਨਾਮ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਕਦੋਂ ਉਹਨਾਂ ਨੂੰ ਚੇਅਰਮੈਨ ਦੇ ਤਾਜਪੋਸ਼ੀ ਹੁੰਦੀ ਹੈ, ਕਿਉਂਕਿ ਕਣਕ ਦਾ ਸੀਜ਼ਨ ਵੀ ਚੱਲ ਰਿਹਾ ਹੈ। ਕਣਕ ਦੇ ਸੀਜ਼ਨ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਵੀ ਇੱਕ ਅਹਿਮ ਭੂਮਿਕਾ ਹੁੰਦੀ ਹੈ ਇਹਦੇ ਪ੍ਰਬੰਧਾਂ ਨੂੰ ਲੈ ਕੇ। ਦੋਸਤੋ, ਜਦੋਂ ਇਸ ਸੰਬੰਧੀ ਜਸਵੀਰ ਸਿੰਘ ਚੰਦੂਆ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਣੀ ਹੈ, ਜਿਹੜੇ ਵੱਡੇ ਵੱਡੇ ਨੇਤਾ ਨੇ ਉਹ ਉਹਦੇ ਵਿੱਚ ਬਿਜੀ ਨੇ, ਇਸ ਲਈ ਹੋ ਸਕਦਾ ਹੈ ਕਿ ਉਹਦੇ ਕਰਕੇ ਨੋਟੀਫਿਕੇਸ਼ਨ ਦੇ ਵਿੱਚ ਦੇਰੀ ਹੋ ਰਹੀ ਹੋਵੇ। ਇਸ ਲਈ ਸੰਭਾਵਨਾ ਕਿ ਅਗਲੇ ਹਫਤੇ ਮਾਰਕੀਟ ਕਮੇਟੀ ਬਨੂੜ ਦੇ ਚੇਅਰਮੈਨ ਨੂੰ ਲੈ ਕੇ ਅਗਲੇ ਹਫਤੇ ਨੋਟੀਫਿਕੇਸ਼ਨ ਹੋ ਜਾਵੇਗਾ ਤੇ ਉਹਨਾਂ ਦੀ ਤਾਜਪੋਸ਼ੀ ਵੀ ਜਲਦੀ ਹੋ ਜਾਵੇਗੀ। ਇਹ ਗੱਲ ਦੱਸਣਯੋਗ ਹੈ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਦੀਪਕ ਸੂਦ ਦੇ ਜਿਹੜੇ ਨਾਮ ਦੀ ਘੋਸ਼ਣਾ ਹੋਈ ਸੀ, ਉਹ ਆਪਣਾ ਪਦ ਸੰਭਾਲ ਚੁੱਕੇ ਹਨ ਤੇ ਵਲੰਟੀਅਰ ਇਸ ਗੱਲ ਦੀ ਚਰਚਾ ਕਰਦੇ ਹਨ ਕਿ ਦੀਪਕ ਸੂਦ as a chairman market committee Rajpura ਬਹੁਤ ਹੀ ਸ਼ਾਨਦਾਰ ਕੰਮ ਕਰ ਰਹੇ ਹਨ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।